ਅਸੀਂ ਗਏ ਜੀ ਗੁਰੂ ਘਰ, ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਣ ਸ਼ਾਹ ਜੀ ਤੇ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਗਏ ਗੁਰੂ ਦੀ ਨਗਰੀ ਮੱਥਾ ਟੇਕਣ ਤੇ ਬਾਬਿਆਂ ਦੇ, ਗੁਰੂਆਂ ਦੇ ਦਰਸ਼ਨ ਕਰਨ ਵਾਸਤੇ। ਬਹੁਤ ਵਧੀਆ ਲੱਗਾ, ਬਹੁਤ ਮਨ ਨੂੰ ਸਕੂਨ ਮਿਲਦਾ ਆ। ਟਾਈਮ ਕੱਢਣਾ ਚਾਹੀਦਾ ਹੈ ਜੀ ਗੁਰੂ ਘਰ ਜਾਣ ਵਾਸਤੇ। ਅਸੀਂ ਤਕਰੀਬਨ 3 ਕੁ ਸਾਲ ਬਾਅਦ ਗਏ ਹੋਵਾਂਗੇ, 3-4 ਸਾਲ ਬਾਅਦ ਮੱਥਾ ਟੇਕਣ ਲਈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
Welcome back to Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਤੇ ਅੱਜ ਅਸੀਂ ਚੱਲੇ ਆ ਅਨੰਦਪੁਰ ਸਾਹਿਬ ਮੱਥਾ ਟੇਕਣ, ਬਾਬਾ ਗੁਰਦਿੱਤਾ ਜੀ ਦੇ, ਬਾਬਾ ਬੁੱਢਣ ਸ਼ਾਹ ਜੀ ਦੇ, ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ, ਸ਼੍ਰੀ ਅਨੰਦਪੁਰ ਸਾਹਿਬ
ਹਾਂਜੀ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਜੀ ਇੱਥੇ।
ਤੇ ਚੱਲਦੇ ਆ ਜੀ ਮੱਥਾ ਟੇਕਣ ਜੀ, ਬਹੁਤ ਟਾਈਮ ਬਾਅਦ ਚੱਲੇ ਆ ਅਸੀਂ। ਚਲੋ ਜੀ, ਚੱਲਦੇ ਆ।
ਬੱਤੀ ਬੰਦ ਕਰ ਰਹੇ ਆ ਜੀ।
ਮੰਮੀ ਦੇਖ ਰਹੀ ਹੈ ਇੱਧਰ।
ਮੰਮੀ ਦੇਖ ਰਹੇ ਆ ਜੀ ਇੱਧਰ।
ਮੈਂ ਜੀ ਨਵਾਂ ਸੂਟ ਸਮਾਇਆ ਜੀ।
ਕਿੰਨੇ ਦਾ ਆਇਆ ਸੀ?
ਪਰ ਮੈਂ ਚੱਪਲ ਕੈਂਚੀ ਪਾ ਕੇ ਚੱਲੀ ਸੀ ਤੇ ਮੰਮੀ ਚਾਹੇ ਏਦਾਂ ਹੀ ਚੱਲੀ ਸੀ।
ਮੰਮੀ ਜੀ ਇੱਦਾਂ ਹੀ ਚੱਲੇ ਸੀ ਜੀ।
ਹੁਣ ਚੱਪਲ ਬਦਲਦੀ ਆ, ਬਸ ਬੰਦ ਕਰ ਦੇ ਬੱਤੀ।
ਹਾਂਜੀ, ਚੱਪਲ ਪਾ ਰਹੇ ਹੋ ਜੀ? ਇਹ ਤਾਂ ਇੱਦਾਂ ਚੱਲ ਜਾਣਾ ਸੀ ਜੀ ਤੁਸੀਂ।
ਵੈਸੇ ਆ ਵੀ ਚੁੰਨੀ ਮਿਲ ਜਾਣੀ ਸੀ ਨਾ।
ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਜੀ। ਤੁਸੀਂ ਇੱਕ ਨੈਚੁਰਲ ਬਿਊਟੀ ਤੁਹਾਡੀ ਇਹ?
ਯੈਸ।
ਨੈਚੁਰਲ ਬਿਊਟੀ ਹੈ ਜੀ। ਜਿੰਦਾ ਲਾਓ ਜੀ।
ਚੱਲ ਚੱਲ ਚੱਲ, ਛੇਤੀ ਕਰ।
ਆਨ।
ਅਸੀਂ ਚੱਲੇ ਆਂ ਜੀ। ਤੇ ਆਹ ਕੱਪੜੇ ਸੁੱਕਣੇ ਪਾਏ ਆ ਮੈਂ, ਆ ਮੇਰੇ ਕੱਪੜੇ ਸੁੱਕਦੇ ਆ ਹਨਾ। ਮੈਂ ਸੋਚਿਆ ਚੱਲ ਇਹਨਾਂ ਨੂੰ ਨਾ ਇੱਥੇ ਹੀ ਨਾਲ ਨਾਲ ਨੂੰ ਕਰ ਜਾਂਦੇ ਆ ਕੱਪੜਿਆਂ ਨੂੰ। ਸੁੱਕ ਜੂਗੇ ਜਾਨੂੰ ਅਸੀਂ ਆ। ਮੈਂ ਫੜ ਫੋਨ ਆ ਫੜ।
ਨਹੀਂ, ਰਹਿਣ ਦੋ।
ਵੀਡੀਓ ਚੱਲਦੀ ਆ। ਪ੍ਰਦੀਪ, ਇੱਥੋਂ ਕੁਛ ਨਹੀਂ ਪਤਾ ਲੱਗਦਾ, ਧੁੱਪ ਬਹੁਤ ਆ। ਪ੍ਰਦੀਪ ਗੇਟ ਖੋਲ ਰਹੀ ਹੈ।
ਹਾਂਜੀ ਜੀ, ਫਿਰ ਗੁਰਦੁਆਰੇ ਜਾ ਕੇ ਮਿਲਦੇ ਆ ਜੀ। ਬਾਏ, ਲੈ ਜਾਓ।
ਛੁੱਟ ਚੱਲੋ ਸੀਣਾ ਦੋਵੇਂ ਵੀ।
ਚਲੋ ਗੱਡੀ ਆਪਾਂ ਮਾਨ ਆਉਂਦਾ ਵਿੱਚ ਆਪਾਂ।
ਆਪਣਿਆਂ ਨੂੰ ਕਰਦਾ, ਇਹ ਆਪਣਿਆਂ ਨੂੰ ਕਰਦਾ। ਕੋਲੇ ਹੀ ਆ।
ਛੱਡ ਦੋ।
ਮਨਾਲੀ ਨੂੰ ਚੜ੍ਹ ਗਈ ਸੜਕ, ਮਨਾਲੀ ਲੱਗ ਗਈ ਇੱਧਰ। ਇਹ ਕਿੱਧਰ ਚਲ ਗਿਆ ਮਨਾਲੀ ਨੂੰ?
ਮਨਾਲੀ ਜਾਣਾ ਨਾਲੇ।
ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਮੰਗਿਆ ਸੋ ਵਰ ਦਿੱਤਾ ਜੀ। ਜੋ ਮੰਗੋ ਪ੍ਰਦੀਪ ਉਹੀ ਮਿਲਦਾ।
ਇਹਨੂੰ ਨਹੀਂ ਆਣਾ।
ਇਹਨੂੰ ਰਾਹਾਂ ਦਾ ਪਤਾ ਨਹੀਂ ਹੈਗਾ।
ਸੀ।
ਇੱਕ ਵਾਰੀ ਆਪਾਂ ਕਈ ਵਾਰ ਬਹੁਤ ਵਧੀਆ।
ਮੈਨੂੰ ਯਾਦ ਨਹੀਂ, ਹੁਣ ਯਾਦ ਆਊਗਾ।
ਚਕਲੇ ਵੇਲਣੇ ਲਵਾਂਗੇ ਉੱਥੋਂ ਦਮਦਮਾ ਸਾਹਿਬ ਤੋਂ।
ਇੱਥੇ ਤਾਂ ਬੱਸਾਂ।
Majra, wow, love you ਟੱਕੀ ਅਜੇ
ਤਾਂ ਖੋਲ ਕੇ ਜੀ ਚੱਲੇ ਆ ਜੀ। ਉਤਰਾਂਗੇ ਜੀ। ਆ ਮੇਰੀ ਪੈਂਟ ਕਾਹਤੇ ਲੂਜ਼ ਹੋ ਗਈ? ਦਿਖਾ ਦੇ ਮਾੜਾ, ਵੀਡੀਓ ਚੱਲਦੀ ਹੈ। ਚੱਲ ਬੋਲ ਬੋਲ।
ਲਓ ਜੀ, ਆਪਾਂ ਹੁਣ ਨਾ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ, ਗੁਰੂ ਘਰ ਸਾਹਿਬ ਪਹੁੰਚ ਗਏ ਹਾਂ। ਪਹੁੰਚਣ ਤੋਂ ਬਾਅਦ ਜੋ ਵੀ ਆਪਾਂ ਦੇਖ ਰਹੇ ਹਾਂ, ਬਹੁਤ ਸੋਹਣੀਆਂ ਚੀਜ਼ਾਂ ਮਿਲ ਰਹੀਆਂ ਇੱਥੋਂ। ਸਭ ਤੋਂ ਪਹਿਲਾਂ ਰੁਮਾਲਾ ਸਾਹਿਬ ਲੈਣਾ ਸੀਗਾ, ਕਿਉਂਕਿ ਉਹਨਾਂ ਨੇ ਸਭ ਤੋਂ ਗੁਰਦੁਆਰਾ ਗੁਰੂ ਘਰ ਦੇ ਬਾਹਰ ਲਿਖ ਕੇ ਲਾਇਆ ਹੋਇਆ ਸੀਗਾ ਕਿ ਤੁਸੀਂ ਵੀਡੀਓ ਨਹੀਂ ਬਣਾ ਸਕਦੇ। ਚਲੋ ਠੀਕ ਆ, ਬਹੁਤ ਵਧੀਆ ਆ। ਜੋ ਵੀ ਮਾਨ ਮਰਿਆਦਾ ਉਹਨੂੰ ਮੁੱਖ ਰੱਖ ਕੇ ਆਪਾਂ ਗੁਰੂ ਘਰ ਮੱਥਾ ਟੇਕਣਾ ਆ ਜੀ। ਇੱਕ ਵੀਡੀਓ ਬਹੁਤ ਜ਼ਰੂਰੀ ਨਹੀਂ ਹੈਗੀ ਕਿ ਆਪਾਂ ਅੰਦਰੋਂ ਵੀ ਵੀਡੀਓ ਬਣਾਈਏ। ਸੋ ਇਸ ਕਰਕੇ ਆਪਾਂ ਅੰਦਰੋਂ ਗੁਰੂ ਘਰ ਦੇ ਅੰਦਰ ਜਦੋਂ ਆਪਾਂ ਐਂਟਰ ਹੋਏ ਆ, ਉੱਥੋਂ ਦੇਖੋ ਇੱਥੋਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome to a Jyoti Maan family ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਗੁਰੂ ਘਰ ਆਏ ਹਾਂ। ਹੁਣ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਸਾਰਿਆਂ ਦੀਆਂ ਤੰਦਰੁਸਤੀਆਂ ਦੀਆਂ ਅਰਦਾਸਾਂ ਬੇਨਤੀਆਂ ਸਭ ਦੀਆਂ ਹੀ ਕਰੀਦੀਆਂ ਜੀ, ਜਦੋਂ ਵੀ ਆਪਾਂ ਗੁਰੂ ਘਰ ਜਾਈਦਾ ਜਾਂ ਉੱਦਾਂ ਵੀ ਘਰ 'ਚ ਵੀ। ਵਾਹਿਗੁਰੂ ਸਭ ਦਾ ਭਲਾ ਕਰੇ ਜੀ। ਵਾਹਿਗੁਰੂ ਆਪਣੇ ਆਪਣੇ ਪਰਿਵਾਰਾਂ 'ਚ ਸਭ ਨੂੰ ਹੱਸਦਾ ਵਸਦਾ ਤੰਦਰੁਸਤ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਸਭ ਤੋਂ ਪਹਿਲਾਂ ਆਪਾਂ ਆਏ ਹਾਂ ਬਾਬਾ ਗੁਰਦਿੱਤਾ ਜੀ ਦੇ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਮੰਗਿਆ ਸੋ ਵਰ ਦਿੱਤਾ ਜੀ। ਤੇ ਲਓ ਜੀ, ਆਪਾਂ ਇੱਥੋਂ ਬਾਬਾ ਜੀ ਵਾਸਤੇ ਆਪਾਂ ਰੁਮਾਲਾ ਸਾਹਿਬ ਲਏ ਆ, ਪ੍ਰਸ਼ਾਦ ਲਏ ਆ, ਜੋ ਜੋ ਵੀ ਪ੍ਰਸ਼ਾਦ ਦੇਗ ਕਰਾਈ ਆ। ਤੇ ਜੀ ਵੀਡੀਓ ਬਣਾਉਣੀ ਅਲਾਊਡ ਨਹੀਂ ਸੀ, ਉਹ ਨਹੀਂ ਬਣਾਉਣ ਦੇ ਰਹੇ ਸੀ, ਇਸ ਕਰਕੇ ਅਸੀਂ ਮੱਥਾ ਟੇਕਿਆ, ਅਰਦਾਸਾਂ ਬੇਨਤੀਆਂ ਕੀਤੀਆਂ ਤੇ ਥੋੜ੍ਹਾ ਟਾਈਮ ਬਾਬਾ ਜੀ ਦੇ ਬੈਠੇ ਵੀ ਆ। ਉੱਥੇ ਗੁਰੂ ਘਰ ਬੈਠ ਕੇ ਬਹੁਤ ਆਨੰਦ ਮਿਲਿਆ, ਬਹੁਤ ਸਕੂਨ ਮਿਲਿਆ। ਦੇਗ ਲਈ, ਮੱਥਾ ਟੇਕਿਆ ਤੇ ਵਾਪਸ ਅਸੀਂ ਚੱਲ ਪਏ ਹਾਂ। ਹੁਣ ਅਸੀਂ ਬਾਬਾ ਬੁੱਢਣ ਸ਼ਾਹ ਜੀ ਦੇ ਦਰਗਾਹ 'ਤੇ ਮੱਥਾ ਟੇਕਣ ਵਾਸਤੇ। ਤੇ ਬਹੁਤ ਸੋਹਣਾ ਲੱਗਦਾ ਹੈ ਜੀ, ਗੁਰੂ ਘਰ ਜਾਣ ਵਾਸਤੇ ਟਾਈਮ ਜ਼ਰੂਰ ਕੱਢਣਾ ਚਾਹੀਦਾ ਹੈ ਘਰ ਦੇ ਰੁਝੇਵਿਆਂ ਤੋਂ, ਕਿਉਂਕਿ ਇਹੀ ਇੱਥੇ ਹੀ ਆ ਕੇ ਸਾਨੂੰ ਸਭ ਕੁਝ ਸਕੂਨ, ਸੁੱਖ, ਸ਼ਾਂਤੀ ਤੇ ਮਨ ਦਾ ਸਕੂਨ, ਤੰਦਰੁਸਤੀਆਂ ਗੁਰੂਆਂ ਤੋਂ ਹੀ ਮਿਲਦੀਆਂ ਆ, ਆਪਣਿਆਂ ਤੋਂ। ਤੇ ਲਓ ਜੀ, ਹੁਣ ਮੈਂ ਆ ਗਈ ਹਾਂ, ਆਪਾਂ ਆ ਗਏ ਇੱਥੇ ਬਾਬਾ ਬੁੱਢਣ ਸ਼ਾਹ ਦੀ ਜੀ ਦੀ ਦਰਗਾਹ 'ਤੇ। ਤੇ ਇੱਥੋਂ ਮੈਂ ਇਹਨਾਂ ਨੂੰ ਪੁੱਛ ਰਹੀ ਸੀ ਚਾਦਰ ਕਿਹੜੀ ਲੈਣੀ ਆ, ਤੇ ਉਹ ਸਾਨੂੰ ਦੱਸ ਰਹੇ ਸੀਗੇ। ਤੇ ਨਾਲ ਸਾਰੀਆਂ ਜੋ ਜੋ ਚੀਜ਼ਾਂ ਚੜ੍ਹਦੀਆਂ ਆ ਸਾਰੀਆਂ ਮੈਂ ਲਈਆਂ, ਪ੍ਰਸ਼ਾਦ ਲਿਆ, ਧੂਫ, ਅਗਰਬੱਤੀ, ਜੋ ਵੀ ਹੁੰਦਾ ਸਾਰਾ ਕੁਛ ਲੈ ਕੇ ਅਸੀਂ ਹੁਣ ਚੱਲੇ ਹਾਂ ਬਾਬਾ ਜੀ ਦੇ ਦਰਗਾਹ 'ਤੇ ਮੱਥਾ ਟੇਕਣ। ਆ ਦੇਖੋ ਜੀ, ਅਸੀਂ ਮੱਥਾ ਟੇਕਿਆ, ਚਾਦਰ ਵੀ ਚੜ੍ਹਾਈ, ਅਰਦਾਸ ਬੇਨਤੀ ਕੀਤੀ, ਚੌਂਕੀ ਭਰੀ ਬਾਬਾ ਜੀ ਦੇ ਬੈਠ ਕੇ। ਕਥਾ ਜ਼ਰੂਰ ਸੁਣਨੀ ਚਾਹੀਦੀ ਆ, ਕਥਾ ਸੁਣੀ ਤੇ ਜੀ ਯਾਤਰਾ ਸਫਲ ਹੁੰਦੀ ਆ ਜਿਹੜੇ ਬਾਬਾ ਗੁਰਦਿੱਤਾ ਜੀ ਦੇ ਮੱਥਾ ਟੇਕ ਕੇ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ 'ਤੇ ਮੱਥਾ ਟੇਕਣ ਆਉਂਦੇ ਆ। ਵਾਹਿਗੁਰੂ ਸਭ ਦੀਆਂ ਯਾਤਰਾ ਸਫਲ ਕਰੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਜੀ। ਸਭ ਵਾਸਤੇ ਅਰਦਾਸਾਂ ਬੇਨਤੀਆਂ ਕਰੀ ਦੀਆਂ ਜੀ। ਤੇ ਇੱਥੋਂ ਲਿਆ ਪ੍ਰਸ਼ਾਦ, ਪ੍ਰਸ਼ਾਦ ਦੇਗ ਦਾ, ਚੌਲਾਂ ਦੀ ਦੇਗ ਜਿਹੜੀ ਹੁੰਦੀ ਉਹ ਬਣੀ ਹੋਈ ਸੀ, ਨਿਆਜ਼ ਕਹਿ ਲਓ। ਤੇ ਆਪਾਂ ਮੱਥਾ ਟੇਕ ਕੇ ਬੈਠੇ ਤੇ ਪ੍ਰਸ਼ਾਦ ਛਕਿਆ ਤੇ ਜੀ ਕਥਾ ਸੁਣੀ। ਉਸ ਤੋਂ ਬਾਅਦ ਜੀ ਆਹ ਦੇਖੋ ਜੀ ਬਾਬਾ ਜੀ ਦੀਆਂ ਬੱਕਰੀਆਂ, ਜਿਨ੍ਹਾਂ ਨੂੰ ਸ਼ੇਰ ਤੇ ਕੁੱਤਾ ਇਹ ਚਾਰਦੇ ਹੁੰਦੇ ਸੀ। ਦੇਖੋ ਕਿੰਨਾ ਵਧੀਆ ਸਮਾਂ ਸੀ ਉਸ ਟਾਈਮ 'ਤੇ। ਆਹ ਦੇਖੋ, ਇੱਥੇ ਵੀ ਜ਼ਰੂਰ ਮੱਥਾ ਟੇਕਣਾ ਚਾਹੀਦਾ ਹੈ, ਕਿਉਂਕਿ ਉਸ ਟਾਈਮ ਦਾ ਜਿਹੜਾ ਇਹ ਟਾਈਮ ਸੀਗਾ ਬਹੁਤ ਵਧੀਆ ਹੁੰਦਾ ਸੀਗਾ। ਇਹ ਵੀ ਮਹਾਨ ਆ, ਇਹ ਵੀ ਅਮਰ ਆ ਜੀ। ਸਾਰਿਆਂ ਨੂੰ ਸਿਰ ਮਸਤਕ, ਸਾਰਿਆਂ ਨੂੰ ਸਿਰ ਝੁਕਾਉਂਦੇ ਆ ਜੀ ਅਸੀਂ। ਤੇ ਬੈਠੇ ਹਾਂ, ਬੈਠ ਕੇ ਥੋੜ੍ਹਾ ਟਾਈਮ ਬਾਬਾ ਜੀ ਦੀ ਕਥਾ ਸੁਣੀ। ਕਥਾ ਕਹਿੰਦੇ ਜ਼ਰੂਰ ਸੁਣ ਕੇ ਜਾਣਾ ਚਾਹੀਦਾ ਹੈ। ਸਾਰੇ ਬਹਿੰਦੇ ਆ, ਬਹੁਤ ਸੰਗਤ ਆਈ ਹੋਈ ਸੀਗੀ ਤੇ ਮੱਥਾ ਟੇਕਿਆ। ਇਸ ਦਿਨ ਦੀ ਛੁੱਟੀ ਵੀ ਸੀ, ਛੁੱਟੀ ਕਰਕੇ ਸਕੂਲਾਂ ਤੋਂ ਬੱਚੇ ਵੀ ਆਏ ਹੋਏ ਸੀ, ਸਕੂਲਾਂ ਵੱਲੋਂ ਬੱਚੇ ਵੀ ਆਏ ਹੋਏ ਸੀਗੇ ਤੇ ਆਪਣੇ ਆਪਣੇ ਸਕੂਲਾਂ ਦੇ ਨਾਲ, ਆਪਣੇ ਆਪਣੇ ਟੀਚਰਸ ਦੇ ਨਾਲ। ਮੱਥਾ ਟੇਕਣ ਤੋਂ ਬਾਅਦ ਜੀ ਹੁਣ ਅਸੀਂ ਚੱਲ ਪਏ ਵਾਪਸ। ਤੇ ਜੋ ਵੀ ਤਿਲ ਫੁੱਲ ਸਰਿਆ ਜਿਹੜੇ ਕਥਾ ਸੁਣਾਉਂਦੇ ਉਹਨਾਂ ਨੂੰ ਵੀ ਭੇਟ ਦੇਣੀ ਚਾਹੀਦੀ ਹੈ ਭੇਟਾ। ਤੇ ਮੱਥਾ ਟੇਕ ਕੇ ਤੇ ਅਸੀਂ ਹੁਣ ਵਾਪਸੀ ਚੱਲੇ ਹਾਂ ਸ਼੍ਰੀ ਕੇਸਗੜ੍ਹ ਸਾਹਿਬ ਜੀ ਨੂੰ। ਪ੍ਰਦੀਪ ਨੂੰ ਕਹਿ ਰਹੇ ਸੀਗੇ ਕਿ ਪ੍ਰਦੀਪ ਜੋ ਲੈਣਾ, ਜਿਹੜੀਆਂ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਸੀ ਉੱਥੋਂ ਪੁੱਤ ਲੈ ਲਾ, ਤੂੰ ਲੈ ਲੈ ਲਾ ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ ਆ। ਤੇ ਲੰਗਰ ਗੁਰੂ ਦਾ ਬਾਬਾ ਗੁਰਦਿੱਤਾ ਜੀ ਦੇ ਵੀ ਚੱਲ ਰਿਹਾ ਸੀ, ਕਿਉਂਕਿ ਆਪਾਂ ਸਵੇਰੇ ਘਰੋਂ ਨਾਸ਼ਤਾ ਕਰਕੇ ਆਏ ਸੀ ਤੇ ਉਸ ਟਾਈਮ 'ਤੇ ਹਜੇ ਭੁੱਖ ਨਾ ਸੀ। ਤੇ ਇੱਥੇ ਬਾਬਾ ਬੁੱਢਣ ਸ਼ਾਹ ਦੀ ਵੀ ਲੰਗਰ ਵੀ ਚੱਲ ਰਿਹਾ ਸੀ, ਇੱਥੇ ਵੀ ਛਕ ਸਕਦੇ ਹਾਂ ਲੰਗਰ। ਹਰ ਜਗ੍ਹਾ 'ਤੇ ਬਾਬਿਆਂ ਦੀ ਕਿਰਪਾ ਆ, ਹਰ ਗੁਰੂ ਘਰ, ਹਰ ਗੁਰਦੁਆਰੇ ਲੰਗਰ ਤਾਂ ਸਾਨੂੰ ਜਦੋਂ ਮਰਜ਼ੀ ਚਾਹੋ ਤਾਂ ਆਪਾਂ ਲੰਗਰ ਛਕ ਸਕਦੇ ਹਾਂ। ਇਹੀ ਆਪਣੇ ਗੁਰੂਆਂ ਨੇ ਬਹੁਤ ਵਧੀਆ, ਇਹ ਬਾਬਿਆਂ ਜੀ ਦੀ ਕਿਰਪਾ ਆ, ਹਰ ਥਾਂ 'ਤੇ ਚੜ੍ਹਦੀ ਕਲਾ ਆ ਜੀ। ਤੇ ਚੱਲ ਪਏ ਹੁਣ ਆਪਾਂ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ ਸ਼੍ਰੀ ਕੇਸਗੜ੍ਹ ਸਾਹਿਬ। ਬਹੁਤ ਵਧੀਆ, ਬਹੁਤ ਵਧੀਆ ਜੀ। ਜਿਹੜੇ ਉਹ ਇੱਕ ਬਣੀਓ ਵਾ ਉਹ ਮਿਊਜ਼ੀਅਮ ਬਣਿਆ ਸਿੱਖ ਇਤਿਹਾਸ ਦਾ, ਉਹ ਵੀ ਆਪਾਂ ਦੇਖਣਾ ਸੀ, ਪਰ ਛੁੱਟੀ ਕਰਕੇ ਉਹ ਬੰਦ ਸੀ ਅੱਜ। ਤੇ ਉਹ ਕਹਿੰਦੇ ਸੀਗੇ ਕਿ ਸਵੇਰ ਤੋਂ ਟਾਈਮ ਹੁੰਦਾ ਖੁੱਲ੍ਹਣ ਦਾ, ਸ਼ਾਮ ਦੇ 4 ਵਜੇ ਤੱਕ ਹੁੰਦਾ, ਸਵੇਰ ਤੋਂ 10 ਵਜੇ ਤੋਂ ਲੈ ਕੇ। ਤੇ ਉਸ ਕਰਕੇ ਛੁੱਟੀ ਸੀ, ਆਪਾਂ ਪਹੁੰਚੇ ਹਾਂ ਲੇਟ, ਪਤਾ ਲੱਗ ਗਿਆ। ਚਲੋ ਫਿਰ ਕਿਤੇ ਹੋ ਮਹਾਰਾਜ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਫਿਰ ਕਿਤੇ ਕਰੇ, ਆਪਾਂ ਜ਼ਰੂਰ ਦੇਖਾਂਗੇ। ਅਸੀਂ ਨਹੀਂ ਦੇਖਿਆ ਜੀ। ਇਸ ਤਰ੍ਹਾਂ ਹੀ ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਆਪਾਂ ਆ ਗਏ ਸੀ ਤੇ ਅੱਜ ਤਾਂ ਸਾਡਾ ਪੂਰਾ ਵਿਚਾਰ ਸੀ ਦੇਖਣ ਦਾ, ਪਰ ਦੇਖ ਨਹੀਂ ਹੋਇਆ। ਚਲੋ ਕੋਈ ਗੱਲ ਨਹੀਂ ਜੀ, ਫੇਰ ਸਹੀ, ਕਿਉਂਕਿ ਛੁੱਟੀ ਸੀ, ਬੰਦ ਸੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼੍ਰੀ ਕੇਸਗੜ੍ਹ ਸਾਹਿਬ। ਇੱਥੇ ਹੁਣ ਆਪਾਂ ਦੇਖ ਰਹੇ ਸੀਗੇ ਕਿ ਗੱਡੀ ਕਿੱਥੇ ਪਾਰਕ ਹੁੰਦੀਆਂ ਆ, ਗੱਡੀਆਂ ਕਿੱਥੇ ਖੜ੍ਹਦੀਆਂ ਆ, ਅਤੇ ਪਾਰਕਿੰਗ ਬਣੀ ਹੋਈ ਸੀ ਜੀ ਪਿੱਛੇ। ਆ ਦੇਖੋ ਜੀ, ਅਸੀਂ ਉੱਥੇ ਖੜ੍ਹੀ ਗੱਡੀ ਕੀਤੀ ਆ ਜਿੱਥੇ ਕਿ ਸਾਨੂੰ ਨੇੜਿਓਂ ਅੰਦਰ ਐਂਟਰੀ ਕਰਨੀ ਵੀ ਸੌਖੀ ਹੋਵੇ ਅਤੇ ਗੱਡੀ ਕੱਢਣੀ ਵੀ ਸੌਖੀ ਹੋਵੇ। ਆ ਦੇਖੋ, ਗੱਡੀ ਕੋਲ ਖੜ੍ਹੀ ਕੀਤੀ। ਇੱਥੋਂ ਆਪਾਂ ਤੁਰ ਕੇ ਪੈਦਲ ਇੱਥੋਂ ਆਪਾਂ ਰਸਤਾ ਬਾਹਰ ਨੂੰ ਨਿਕਲ ਕੇ, ਬੱਟੀਆਂ ਬਹੁਤ ਪੈਰਾਂ ਵਿੱਚ ਨਿੱਕੇ ਨਿੱਕੇ ਰੋੜੇ ਜਿਹੇ ਬਹੁਤ ਚੁੱਭ ਰਹੇ ਸੀ। ਆਹ ਦੇਖੋ, ਨਾਲ ਹੀ ਆਪਾਂ ਇੱਧਰ ਨੂੰ ਆ ਗਏ ਕਿਉਂਕਿ ਆਪਾਂ ਜਾਣਾ ਆ ਗੁਰੂ ਘਰ ਮੱਥਾ ਟੇਕਣ ਵਾਸਤੇ। ਲਓ ਜੀ, ਆਪਾਂ ਆ ਗਏ ਆ ਕੇਸਗੜ੍ਹ ਸਾਹਿਬ ਮੱਥਾ ਟੇਕਣ ਵਾਸਤੇ। ਹੁਣ ਅਸੀਂ ਇੱਥੋਂ, ਮੈਂ ਹਰ ਵਾਰੀ ਇੱਕੋ ਹੀ ਦੁਕਾਨ ਤੋਂ ਹੀ ਰੁਮਾਲਾ ਸਾਹਿਬ ਲੈਂਦੀ ਹੁੰਦੀ ਹਾਂ ਅਤੇ ਉੱਥੋਂ ਅਸੀਂ ਰੁਮਾਲਾ ਸਾਹਿਬ ਲੈਣਾ ਆ, ਦੇਗ ਦਾ ਪ੍ਰਸ਼ਾਦ ਕਰਾਉਣਾ ਆ ਅਤੇ ਫਿਰ ਅਸੀਂ ਜਾਣਾ। ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀ, ਬਾਬੇ ਦੀ ਕਿਰਪਾ ਸੀ ਜੀ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੀਆਂ ਹਾਜ਼ਰੀਆਂ ਮਨਜ਼ੂਰ ਕਰਨ ਮੇਰੇ ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾ ਬਖਸ਼ਣ, ਇਹੋ ਹਰ ਵੇਲੇ ਇਹੀ ਅਰਦਾਸਾਂ ਬੇਨਤੀਆਂ ਹੁੰਦੀਆਂ। ਆਹ ਦੇਖੋ, ਆਹ ਦੁਕਾਨ ਆ ਜਿੱਥੋਂ ਮੈਂ ਹਮੇਸ਼ਾ ਹੀ ਜਦੋਂ ਵੀ ਆਉਂਦੀ ਹਾਂ ਅਤੇ ਰੁਮਾਲਾ ਸਾਹਿਬ ਲੈਂਦੀ ਹਾਂ। ਲਓ ਜੀ, ਰੁਮਾਲਾ ਸਾਹਿਬ ਆਪਾਂ ਲੈ ਲਿਆ। ਇਹ ਲਿਫਾਫੇ ਦੇ ਵਿੱਚ ਪਾਇਆ ਹੋਇਆ ਆ, ਪੈਕਿੰਗ ਆ, ਅਤੇ ਗਰੀਨ ਰੰਗ ਦਾ ਲਿਫਾਫਾ ਸੀਗਾ। ਅਤੇ ਜੀ ਆਪਾਂ ਹੁਣ ਚੱਲ ਪਏ ਅੱਗੇ ਅਤੇ ਅੱਗੇ ਕਰਾਣੀ ਕੜਾਹ ਪ੍ਰਸ਼ਾਦ ਦੀ ਦੇਗ। ਬਹੁਤ ਸੰਗਤ ਸੀ, ਲਾਈਨ ਲੱਗੀ ਹੋਈ ਸੀ। ਚਲੋ ਜੀ, ਲਾਈਨ ਦਾ ਵਾਰੀ ਵਾਰੀ ਇੰਤਜ਼ਾਰ ਕੀਤਾ ਅਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਕਰਾ ਲਈ। ਕਰਾ ਕੇ ਚੱਲ ਪਏ ਹੁਣ ਅਸੀਂ ਮੱਥਾ ਟੇਕਣ ਵਾਸਤੇ। ਅਤੇ ਅੱਗੇ ਮੂਹਰੇ ਨਿਸ਼ਾਨ ਸਾਹਿਬ ਵੀ ਚੜ੍ਹ ਰਿਹਾ ਸੀ, ਨਿਸ਼ਾਨ ਸਾਹਿਬ ਚੜ੍ਹ ਰਿਹਾ ਸੀ ਨਵਾਂ ਹੋਰ। ਅਤੇ ਕਿਉਂਕਿ ਅਸੀਂ ਵੀਡੀਓ ਨਹੀਂ ਬਣਾ ਸਕਦੇ ਸੀ, ਅੰਦਰ ਵੀ ਸੰਗਤ ਬਹੁਤ ਜ਼ਿਆਦਾ ਸੀ ਅਤੇ ਅਸੀਂ ਉੱਥੋਂ ਮੱਥਾ ਟੇਕ ਕੇ ਅਰਦਾਸਾਂ ਬੇਨਤੀਆਂ ਕੀਤੀਆਂ, ਰੁਮਾਲਾ ਸਾਹਿਬ ਚੜ੍ਹਾ ਕੇ ਅਸੀਂ ਆ ਗਏ ਵਾਪਸ। ਵਾਪਸ ਆ ਕੇ ਜੀ ਪ੍ਰਦੀਪ ਕਹਿੰਦੀ ਸੀਗੀ ਮੈਂ ਕੜਾ ਲੈਣਾ ਆ ਵਧੀਆ ਜਿਹਾ ਕੋਈ, ਅਤੇ ਪ੍ਰਦੀਪ ਨੇ ਆ ਦੇਖੋ ਜੀ ਬਹੁਤ ਸੋਹਣਾ ਕੜਾ ਲਿਆ, ਬਹੁਤ ਸੋਹਣਾ ਲੱਗ ਰਿਹਾ ਸੀ। ਬਹੁਤ ਕੁਛ ਸੀਗਾ, ਵੰਗਾਂ, ਚੂੜੀਆਂ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਰਹੀ ਸੀਗੀ ਜੀ। ਆਹ ਦੇਖੋ, ਜਿਹੜੀ ਵੀ ਤੁਸੀਂ ਚੀਜ਼ ਤੁਹਾਡਾ ਦਿਲ ਕਰਦਾ ਤੁਸੀਂ ਲੈ ਸਕਦੇ ਆ। ਅਤੇ ਦੁਕਾਨਾਂ ਵੀ ਇੱਦਾਂ ਨਹੀਂ ਹੈਗੀ ਕਿ ਇੱਕ ਦਿਨ ਦੀ ਦੁਕਾਨ ਆ, ਦੁਕਾਨਾਂ ਸਦਾ ਵਾਸਤੇ ਇੱਥੇ ਹੁੰਦੀਆਂ ਆ। ਅਤੇ ਜੀ ਨਾ ਮੇਰੇ ਕੋਲ ਪ੍ਰਸ਼ਾਦ ਵਾਲਾ ਲਿਫਾਫਾ ਸੀਗਾ ਅਤੇ ਮੇਰਾ ਲਿਫਾਫਾ ਇੱਥੇ ਰਹਿ ਜਾਣਾ ਸੀ, ਫਿਰ ਮੈਂ ਆਪਣੇ ਪਰਸ ਵਿੱਚ ਪਾਇਆ। ਮੈਨੂੰ ਦੁਕਾਨ ਵਾਲੀ ਆਂਟੀ ਨੇ ਕਿਹਾ ਕਿ ਤੁਸੀਂ ਨਾ ਇਹਨਾਂ ਨੂੰ ਪਰਸ ਵਿੱਚ ਪਾ ਲਓ, ਕਿਤੇ ਵੀ ਤੁਹਾਡਾ ਇਹ ਪ੍ਰਸ਼ਾਦ ਰਹਿ ਸਕਦਾ ਤਾਂ ਤੁਸੀਂ ਰੱਖ ਕੇ, ਜਿੱਦਾਂ ਲਿਫਾਫਾ ਰੱਖ ਕੇ ਨਾ ਚੀਜ਼ਾਂ ਦੇਖਣ ਲੱਗ ਪੈਂਦੇ ਆ। ਆਹ ਜੀ ਦੁਕਾਨ ਆ, ਇੱਥੋਂ ਮੈਂ ਹਮੇਸ਼ਾ ਕੋਈ ਵੀ ਲੱਕੜੀ ਨਾਲ ਰਿਲੇਟਡ ਕੋਈ ਵੀ ਚੀਜ਼ ਲੈਣੀ ਹੁੰਦੀ ਹੈ ਨਾ, ਤੇ ਮੈਂ ਇੱਥੋਂ ਲੈਂਦੀ ਹੁੰਦੀ ਹਾਂ। ਪਿਛਲੀ ਵਾਰ ਅਸੀਂ ਇੱਕ ਖੁੰਡੀ ਲਈ ਸੀਗੀ ਪ੍ਰਦੀਪ ਦੀ ਦਾਦੀ ਮਾਂ ਵਾਸਤੇ, ਤੇ ਹੁਣ ਮੈਂ ਲਿਆ ਜੀ ਚੱਕਲਾ ਵੇਲਣਾ, ਕਿਉਂਕਿ ਮੇਰਾ ਜਿਹੜਾ ਚੱਕਲਾ ਖਰਾਬ ਹੋ ਚੁੱਕਾ ਸੀ। ਚੱਕਲਾ ਵੇਲਣਾ ਇਹਨਾਂ ਨੂੰ ਮੈਂ ਕਿਹਾ ਵਧੀਆ ਦਿਖਾਇਆ, ਇਹਨਾਂ ਨੇ ਦਿਖਾਇਆ ਜੀ ਸਾਨੂੰ ਟਾਹਲੀ ਦੀ ਲੱਕੜ ਦਾ, ਜਿਹਨੂੰ ਸ਼ੀਸ਼ਮ ਕਹਿੰਦੇ ਆ, ਉਹਦੀ ਲੱਕੜ ਦਾ ਦਿਖਾਇਆ, ਬਹੁਤ ਸੋਹਣਾ ਸੀ। ਇੱਕ ਚੱਕਲਾ ਵੇਲਣਾ ਲਿਆ ਤੇ ਜੀ ਪ੍ਰਦੀਪ ਵੀ ਕੁਛ ਲੈ ਰਹੀ ਸੀਗੀ ਤੇ ਚੀਜ਼ਾਂ ਬਹੁਤ ਸੋਹਣੀਆਂ ਸੀਗੀਆਂ। ਦਿਲ ਬਹੁਤ ਕਰਦਾ ਸੀ ਕਿ ਸਾਰੀਆਂ ਚੀਜ਼ਾਂ ਲੈ ਲਈਏ। ਆਹ ਦੇਖੋ, ਤੇ ਇਹ ਦੇਖ ਰਹੇ ਸੀ ਕੋਈ ਕੱਟ ਕੁੱਟ ਨਾ ਲੱਕੜ 'ਤੇ ਲੱਗਾ ਹੋਵੇ, ਤੇ ਮੈਨੂੰ ਉਹ ਦਿਖਾ ਰਹੇ ਸੀਗੇ ਕਿ ਠੀਕ ਆ। ਦੇਖੋ, ਇੱਕ ਥੋੜ੍ਹਾ ਜਿਹਾ ਇੱਥੇ ਲੱਗ ਰਿਹਾ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਚੇਂਜ ਕਰ ਦਿੰਦੇ ਹਾਂ, ਹੋਰ ਦੇ ਦਿੰਦੇ ਹਾਂ। ਕਿਉਂਕਿ ਅਗਰ ਲੱਕੜ 'ਤੇ ਕੋਈ ਮਾੜਾ ਜਿਹਾ ਵੀ ਕੱਟ ਹੋਵੇ ਨਾ, ਜਿੱਦਾਂ ਆਪਾਂ ਰੋਟੀ ਵੇਲਦੇ ਹਾਂ ਜਾਂ ਕੋਈ ਹੋਰ ਚੀਜ਼ ਜਾਂ ਪੂਰੀਆਂ ਵਾਸਤੇ ਜਾਂ ਸਮੋਸਿਆਂ ਵਾਸਤੇ ਵੇਲਦੇ ਹਾਂ, ਉਹ ਫਿਰ ਕੱਟ ਜਿਹਾ ਲੱਗ ਜਾਂਦਾ ਹੈ ਰੋਟੀ 'ਤੇ ਵੀ, ਫਿਨਿਸ਼ਿੰਗ ਨਹੀਂ ਆਉਂਦੀ। ਸੋ ਜੀ ਵੇਲਣੇ ਵੀ ਦੇਖ ਰਹੇ ਸੀ, ਕੋਈ ਹਲਕੇ ਸੀ, ਕੋਈ ਭਾਰੇ ਸੀ। ਪਲਾਈ ਵਾਲਾ ਚੱਕਲਾ ਲੈਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਦੋਂ ਆਪਾਂ ਧੋਂਦੇ ਹਾਂ, ਕਿਤੇ ਧੋਣਾ ਵੀ ਪੈਂਦਾ, ਜਦੋਂ ਆਟਾ ਊਟਾ ਜ਼ਿਆਦਾ ਲੱਗ ਜਾਂਦਾ, ਜਦੋਂ ਧੋਂਦੇ ਹਾਂ ਤਾਂ ਫਿਰ ਪਲਾਈ ਫੁੱਲ ਜਾਂਦੀ ਆ, ਫੁੱਲ ਕੇ ਉਹ ਪਲਾਈ ਜਿਹੜੀ ਆ ਉਖੜ ਜਾਂਦੀ ਆ, ਲਹਿ ਜਾਂਦੀ ਆ। ਅਤੇ ਇਸ ਕਰਕੇ ਮੈਂ ਜੀ ਵਧੀਆ ਚੱਕਲਾ ਵੇਲਣਾ ਲਿਆ। ਅਤੇ ਨਾਲ ਹੀ ਇੱਕ ਹੋਰ ਸੀ ਬਹੁਤ ਸੋਹਣਾ ਚਪਾਤੀ ਬਾਕਸ ਸੀਗਾ, ਬਾਹਰੋਂ ਬਿਲਕੁਲ ਲੱਕੜ ਦਾ ਸੀ, ਅੰਦਰੋਂ ਬਿਲਕੁਲ ਗਰਮ ਸੀ ਚਪਾਤੀ, ਉਹਦੇ ਵਿੱਚ ਰੋਟੀ ਜਿਹੜੀ ਆਪਾਂ ਰੱਖਦੇ ਹਾਂ ਰਹਿੰਦੀ ਆ। ਅਤੇ ਉਹ ਵੀ ਮੈਨੂੰ ਬਹੁਤ ਸੋਹਣਾ ਲੱਗਾ ਸੀਗਾ, ਫਿਰ ਮੈਂ ਲਿਆ ਨਹੀਂ ਕਿਉਂਕਿ ਮੇਰੇ ਕੋਲ ਹੈਗਾ ਸੀਗਾ, ਫਿਰ ਜ਼ਿਆਦਾ ਚੀਜ਼ਾਂ ਸੰਭਾਲ ਨਹੀਂ ਹੁੰਦੀਆਂ ਇਸ ਕਰਕੇ। ਲਓ ਜੀ, ਆਪਾਂ ਪੈਸੇ ਦਿੱਤੇ, ਜੋ ਕੁਛ ਪ੍ਰਦੀਪ ਨੇ ਲੈਣਾ ਸੀ ਇਹਨੇ ਲੈ ਲਿਆ ਅਤੇ ਚੱਲ ਪਏ ਵਾਪਸ। ਹੁਣ ਮੈਨੂੰ ਆਹ ਵੀ ਬਹੁਤ ਪਸੰਦ ਸੀ ਮਸਾਲੇ ਵਾਲੀਆਂ, ਮਸਾਲਾ ਇਲਾਇਚੀ ਕੁੱਟਣ ਵਾਸਤੇ ਛੋਟੀਆਂ ਛੋਟੀਆਂ ਇਮਾਮ ਜਿਸਤੇ ਸੀਗੇ, ਛੋਟੇ ਛੋਟੇ, ਬਹੁਤ ਸੋਹਣੇ ਲੱਗ ਰਹੇ ਸੀਗੇ ਅਤੇ ਮੈਂ ਨਹੀਂ ਲਏ। ਫਿਰ ਚਲੋ ਜੋ ਵੀ ਲੈਣਾ ਸੀ ਲਿਆ, ਚੱਲੇ ਹਾਂ ਜੀ ਵਾਪਸੀ। ਕਰਦੇ ਕਰਦੇ ਬਹੁਤ ਟਾਈਮ ਹੋ ਜਾਂਦਾ ਆ। ਦੇਖੋ ਕਿੰਨੀਆਂ ਸੋਹਣੀਆਂ ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ, ਦਿਲ ਕਰਦਾ ਸੀ ਸਾਰੀਆਂ ਚੀਜ਼ਾਂ ਲੈ ਜਾਈਏ। ਇੱਕ ਮੈਨੂੰ ਕੱਪ ਬਹੁਤ ਸੋਹਣੇ ਲੱਗੇ ਸਟੀਲ ਦੇ, ਛੋਟੇ ਛੋਟੇ ਕੱਪ ਚਾਹ ਵਾਲੇ ਅਤੇ ਡੰਡੀ ਵਾਲੇ ਕੱਪ ਸੀਗੇ, ਅਤੇ ਉਹ ਵੀ ਮੈਂ ਕੱਪ ਦੇਖ ਰਹੀ ਸੀ ਅਤੇ ਉਹ ਵੀ ਮੈਂ ਕੱਪ ਲਏ। ਅਤੇ ਕਿਉਂਕਿ ਸਰਦੀਆਂ ਦਾ ਮੌਸਮ ਆ ਅੱਗੇ, ਸਰਦੀਆਂ ਦੇ ਮੌਸਮ ਕਰਕੇ ਨਾ ਫਿਰ ਆਪਾਂ ਸਟੀਲ ਦੇ ਗਲਾਸਾਂ 'ਚ ਜਾਂ ਕੱਪਾਂ 'ਚ ਚਾਹ ਸਵਾਦ ਲੱਗਦੀ, ਕੱਚ ਦੇ ਕੱਪਾਂ ਦੇ ਵਿੱਚ ਠੰਡੀ ਹੋ ਜਾਂਦੀ ਆ। ਅਤੇ ਇਸ ਕਰਕੇ ਮੈਂ ਸਟੀਲ ਦੇ ਕੱਪ ਲੈ ਲਏ। ਅਤੇ ਜੀ ਸਾਰੇ ਹੱਸ ਰਹੇ ਸੀ ਕਿਉਂਕਿ ਅਸੀਂ ਵੀਡੀਓ ਬਣਾ ਰਹੇ ਸੀ, ਸਾਰੇ ਹੱਸ ਰਹੇ ਸੀ ਕਿ ਤੁਸੀਂ ਵਲੋਗ ਬਣਾਉਂਦੇ ਆ। ਅਸੀਂ ਕਿਹਾ ਹਾਂਜੀ, ਅਤੇ ਉਹ ਕਹਿੰਦੇ ਸਾਨੂੰ ਵੀ ਦੱਸੋ, ਅਤੇ ਮੈਂ ਉਹਨੂੰ ਦੱਸ ਰਹੀ ਸੀਗੀ। ਲਓ ਜੀ, ਇੱਥੋਂ ਆਪਾਂ ਜਿੰਨਾ ਕੁ ਵੀ ਸਮਾਨ ਸੀਗਾ ਲਿਆ, ਲੈ ਕੇ ਹੁਣ ਵਨ ਬਾਏ ਵਨ ਕਰਕੇ ਅਸੀਂ ਹਰੇਕ ਸ਼ੋਪ ਵਿੱਚ ਵੜ ਰਹੀਆਂ ਸੀਗੀਆਂ ਅਤੇ ਦੇਖ ਰਹੀਆਂ ਸੀ ਕਿ ਕਈ ਵਾਰੀ ਕੋਈ ਚੀਜ਼ ਪਸੰਦ ਆ ਜਾਂਦੀ, ਮਨ ਨੂੰ ਸੋਹਣੀ ਲੱਗਦੀ, ਲੈ ਲਈਦੀ ਆ। ਆਹ ਜੀ, ਆਹ ਸਾਡੇ ਭਾਈ ਸੀ, ਇਹਨਾਂ ਦੀ ਦੁਕਾਨ 'ਤੇ ਆਪਾਂ ਆਏ ਹਾਂ ਜੀ। ਇਹ ਇਹਨਾਂ ਤੋਂ ਆਪਾਂ ਲਿਆ ਅੰਬ ਪਾਪੜ। ਪ੍ਰਦੀਪ ਕਹਿ ਰਹੇ ਸੀ ਮੰਮੀ ਅੰਬ ਪਾਪੜ ਖਾਣਾ ਬਹੁਤ ਸਵਾਦ ਲੱਗਦਾ ਹੈ।
ਮੈਂ ਘਰ ਵੀ ਬਣਾਇਆ ਸੀ, ਪਰ ਉਹ ਖਾ ਬਹੁਤ ਜਲਦੀ ਹੋ ਜਾਂਦਾ ਹੈ ਕਿਉਂਕਿ ਟੇਸਟੀ ਬਹੁਤ ਲੱਗਦਾ, ਸਾਰਿਆਂ ਨੂੰ ਪਸੰਦ ਹੁੰਦਾ ਖੱਟਾ ਮਿੱਠਾ ਜਿਹਾ, ਮਿੱਠਾ ਹੀ ਹੁੰਦਾ ਤਕਰੀਬਨ। ਅਤੇ ਆਹ ਦੇਖੋ ਜੀ, ਇਹ ਬਿਲਕੁਲ ਬਰੀਕ ਚਾਵਲਾਂ ਦੇ ਦਾਣੇ ਉੱਤੇ ਨਾਂ ਲਿਖਦੇ ਆ। ਕਿਸੇ ਨੇ ਵੀ ਲਿਖਾਉਣਾ ਹੋਵੇ ਤਾਂ ਇਹਨਾਂ ਦੀ ਸ਼ੋਪ ਤੋਂ ਲਿਖਾ ਸਕਦੇ ਆ। ਇੱਥੇ ਹੀ ਹੈ ਜੀ ਮਾਰਕੀਟ ਦੇ ਵਿੱਚ ਇਹਨਾਂ ਦੀ ਦੁਕਾਨ। ਆਹ ਦੇਖੋ ਚਾਵਲਾਂ ਦੇ ਦਾਣੇ 'ਤੇ, ਆਹ ਦੇਖੋ ਲੋਕਟ ਦੇ ਵਿੱਚ ਆ ਇਹ। ਇਹ ਹੁਣ ਥੋੜ੍ਹਾ ਥੋੜ੍ਹਾ ਹਨੇਰਾ ਹੁੰਦਾ, ਇਹਦੇ ਵਿੱਚ ਆ ਚਾਵਲ ਦਾ ਦਾਣਾ, ਉੱਤੇ ਨਾਂ ਲਿਖਦੇ ਆ। ਪਤਾ ਨਹੀਂ ਇਹਨਾਂ ਦੀ ਵੀ ਕੀ ਤਕਨੀਕ ਹੋਊਗੀ, ਕਿਸ ਤਰ੍ਹਾਂ ਲਿਖਦੇ ਆ। ਅਤੇ ਇਹ ਹੈਗੇ ਲੱਕੜ ਦੇ ਚਾਬੀ ਵਾਲੇ ਜਿਹੜੇ ਹੁੰਦੇ ਛੱਲੇ, ਅਤੇ ਇਹਨਾਂ 'ਤੇ ਵੀ ਇਹ ਨਾਂ ਲਿਖ ਕੇ ਦਿੰਦੇ ਆ। ਜਿੱਦਾਂ ਵੀ ਕਿਸੇ ਨੇ ਲਿਖਾਉਣਾ ਹੋਵੇ ਉਸ ਤਰ੍ਹਾਂ ਇਹ ਆਪਾਂ ਇਹਨਾਂ ਤੋਂ ਲਿਖਵਾ ਸਕਦੇ ਹਾਂ। I love my mom dad. ਇਹ ਵੀ ਸਾਰਿਆਂ ਨੇ ਇਹ ਸਾਨੂੰ ਦਿਖਾਉਂਦੇ ਸੀ, ਸਾਰੀਆਂ ਚੀਜ਼ਾਂ ਦਿਖਾਉਂਦੇ ਸੀ। ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਸੀ, ਪਰ ਇਹ ਬਹੁਤ ਵਧੀਆ ਸਾਨੂੰ ਦਿਖਾ ਰਹੇ ਸੀ, ਹੋਰ ਵੀ ਦਿਖਾ ਰਹੇ ਸੀ। ਸਾਨੂੰ ਕਾਹਲ ਸੀ ਜਾਣ ਦੀ ਅਤੇ ਅਸੀਂ ਮਿਊਜ਼ੀਅਮ ਵੀ ਉੱਥੇ ਦੇਖਣਾ ਸੀਗਾ, ਇਸ ਕਰਕੇ ਮਿਊਜ਼ੀਅਮ ਤਾਂ ਚਲੋ ਨਹੀਂ ਦੇਖ ਹੋਇਆ। ਫਿਰ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਛੁੱਟੀ ਕਰਕੇ ਬੰਦ ਆ। ਅਤੇ ਅੱਗੇ ਅਸੀਂ ਚੱਲ ਪਏ। ਅੱਗੇ ਗੋਲ ਗੱਪਿਆਂ ਦੀ ਰੇਹੜੀ ਖੜ੍ਹੀ ਸੀ, ਉਹ ਦੇਖੋ ਸਾਹਮਣੇ, ਉੱਥੋਂ ਥੋੜ੍ਹੇ ਜਿਹੇ ਗੋਲ ਗੱਪੇ ਖਾਧੇ, ਦੋ ਦੋ ਚਾਰ ਚਾਰ। ਮੂੰਹ ਦਾ ਟੇਸਟ ਵਧੀਆ ਹੋ ਜਾਂਦਾ ਆ ਅਤੇ ਖੱਟਾ ਮਿੱਠਾ ਗੋਲ ਗੱਪਿਆਂ ਦਾ ਪਾਣੀ ਪੀ ਕੇ। ਅਤੇ ਖਾਸ ਕਰਕੇ ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ, ਉੱਥੇ ਦੁਕਾਨਾਂ ਲੱਗੀਆਂ ਹੁੰਦੀਆਂ, ਖਾਣਾ ਪੀਣਾ ਚਾਹੀਦਾ ਚਟਪਟਾ ਜਿਹਾ, ਸੋਹਣਾ ਲੱਗਦਾ ਆ। ਅਤੇ ਕਿਉਂਕਿ ਉਹ ਚੀਜ਼ ਬਿਲਕੁਲ ਵਧੀਆ ਟੇਸਟੀ ਫਰੈਸ਼ ਬਣਦੀ ਆ। ਅਤੇ ਲਓ ਜੀ, ਬਾਕੀ ਹੁਣ ਅਸੀਂ ਚੱਲ ਪਏ ਵਾਪਸ, ਵਾਪਸੀ ਚੱਲ ਹੋ ਗਈ ਆ ਸਾਡੀ। ਲਓ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।